ਤੁਸੀਂ ਲੋਕਾਂ ਨੂੰ ਅਕਸਰ ਕਹਿੰਦੇ ਸੁਣਿਆ ਹੋਣਾ ਬਈ ਬਾਈ ਕੱਦੂਆਂ ਦੀ ਬੱਲ ਵਧੀ ਜਾਂਦੀ ਆ ਪਰ ਫਲ ਨਹੀਂ ਲੱਗਦਾ। ਆਹ ਦੇਖੋ ਸੱਜਣੋ, ਥੋੜ੍ਹੇ ਜਿਹੇ ਦਿਨਾਂ ਦੀ ਬੱਲ ਹੈ ਅਤੇ ਫਲ ਤੁਸੀਂ ਦੇਖੋ ਵੀ ਕਿੰਨਾ ਚੱਕਿਆ। ਇਹਦੀ ਛੋਟੀ ਜਿਹੀ ਪ੍ਰੈਕਟਿਸ ਹੁੰਦੀ ਹੈ, ਕੋਈ ਜ਼ਿਆਦਾ ਵੱਡਾ ਫਾਰਮੂਲਾ ਨਹੀਂ, ਕੋਈ ਟੀਕਾ ਨਹੀਂ ਲਾਉਣਾ, ਕੁਛ ਨਹੀਂ ਕਰਨਾ। ਜੇ ਤੁਸੀਂ ਆਪਦੇ ਕੱਦੂਆਂ ਦੀ ਬੱਲ ਤੋਂ ਚੰਗਾ ਫਲ ਲੈਣਾ ਚਾਹੁੰਦੇ ਹੋ, ਵੀ ਆਪਾਂ ਕਹਿ ਦਿੰਦੇ ਹਾਂ ਨਾ ਕਈ ਵਾਰੀ ਵੀ ਯਾਰ ਇੱਕ ਬੱਲ ਸੀ ਅਤੇ ਕੱਦੂ ਟੁੱਟੇ ਨਹੀਂ, ਉਹਦੇ 'ਚ ਸੱਜਣੋ ਕੀ ਹੁੰਦਾ ਹੈਗਾ, ਇੱਕ ਦੇਸੀ ਨੁਕਤਾ। ਜਦੋਂ ਤੁਹਾਡੀ ਬੱਲ ਤਿੰਨ ਚਾਰ ਫੁੱਟ ਦੀ ਹੋ ਗਈ, ਉਹਦੀ ਜਿਹੜੀ ਮੇਨ ਲਗਰ ਹੁੰਦੀ ਹੈਗੀ, ਜਿੱਥੋਂ ਲਗਰਾਂ ਨਿਕਲਦੀਆਂ ਹੈਗੀਆਂ, ਜਿਵੇਂ ਆਹ ਲਗਰ ਜਿਹੜੀ ਨਿਕਲੀ ਜਾਂਦੀ ਹੈ, ਉਰਾਂ ਨੂੰ ਆਈ ਜਾਂਦੀ ਹੈ, ਇਹਨੂੰ ਤੁਸੀਂ ਅੱਗੇ ਤੋਂ ਤੋੜ ਦੇਣਾ। ਇਸੇ ਤਰ੍ਹਾਂ ਜੇ ਕੋਈ ਹੋਰ ਲਗਰਾਂ ਨਿਕਲੀਆਂ ਹੋਈਆਂ, ਉਹਨਾਂ ਨੂੰ ਤੁਸੀਂ ਅੱਗਿਓਂ ਤੋੜ ਦੇਣਾ। ਫਿਰ ਜਿਹੜਾ ਦੂਜੀਆਂ ਡਾਹਣੀਆਂ ਤੋਂ ਫਲ ਜਾਂ ਨਿਕਲੂਗਾ, ਉਹ ਦੁੱਗਣੀ ਤਿੱਗਣੀ ਮਾਤਰਾ ਦੇ ਵਿੱਚ ਹੋ ਕੇ ਨਿਕਲੂਗਾ। ਅਤੇ ਬਹੁਤ ਘੱਟ ਲੋਕ ਇਹ ਪ੍ਰੈਕਟਿਸ ਕਰਦੇ ਨੇ। ਇਸ ਲਈ ਸੱਜਣੋ, ਇਹ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ, ਸੱਜਣਾ, ਮਿੱਤਰਾਂ, ਦੋਸਤਾਂ ਤੱਕ ਜ਼ਰੂਰ ਸਾਂਝੀ ਕਰਿਓ, ਤਾਂ ਜੋ ਹਰ ਇੱਕ ਵੀਰ ਤੱਕ ਇਹ ਜਾਣਕਾਰੀ ਪਹੁੰਚ ਸਕੇ। ਬਾਕੀ ਸਿਰੇ ਸੱਜਣੋ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਵੀ ਆਪਾਂ ਇਕੱਲੀਆਂ ਜਾਣਕਾਰੀ ਵਾਲੀਆਂ ਭਰਪੂਰ ਵੀਡੀਓ ਜਿਹੜੀਆਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ, ਇਸ ਲਈ ਆਪਣੇ ਪੇਜ ਨੂੰ ਫੋਲੋ।